Hello everyone, welcome to our channel. ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਜਿਹੜੇ ਅਸੀਂ ਸੂਟ ਲੈ ਕੇ ਆਏ ਹਾਂ, ਉਹ ਸਾਰੇ ਸੂਟ ਹੈਗੇ ਆ ਹੈਂਡ ਵਰਕ ਦੇ, ਮਸ਼ੀਨ ਵਰਕ ਦੇ, ਮਿਕਸ ਦੋਨਾਂ ਦਾ ਕੰਮ ਹੈ ਔਰ ਬਹੁਤ ਹੀ ਪਿਆਰੀਆਂ ਡਰੈਸਸ ਨੇ। ਸੋ ਤੁਸੀਂ ਦੇਖ ਸਕਦੇ ਹੋ, ਅਗਰ ਤੁਸੀਂ ਅੰਗੇਜਮੈਂਟ ਲਈ, ਵੈਡਿੰਗ ਲਈ ਅਨਾਰਕਲੀ ਰੈਡੀ ਕਰਨਾ ਚਾਹੁੰਦੇ ਹੋ, ਗਰਾਰਾ ਸੂਟ ਰੈਡੀ ਕਰਨਾ ਚਾਹੁੰਦੇ ਹੋ, ਸਲਵਾਰ ਸੂਟ ਜਾਂ ਪੈਂਟ ਸੂਟ, ਬਹੁਤ ਅੱਛੇ ਡਿਜ਼ਾਈਨ ਹੈ, ਬਿਲਕੁਲ ਨਵੇਂ ਡਿਜ਼ਾਈਨ ਆ। ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਸ਼ੇਡ ਹੈ, ਕਲਰ ਪੇਸਟਲ ਵੀ ਹੈਗੇ ਆ, ਡਾਰਕ ਵੀ ਹੈਗੇ ਆ, ਕੰਬੀਨੇਸ਼ਨ ਜ਼ਿਆਦਾ ਸੋਹਣੇ ਆ। ਸੋ ਉਮੀਦ ਹੈ ਕਿ ਸਾਰੇ ਸੂਟ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਔਰ ਜਿਹੜਾ ਉਹਨਾਂ ਦਾ ਫੈਬਰਿਕ ਹੈ, ਸਾਰੇ ਹੀ ਫੈਬਰਿਕ ਜਿਹੜੇ ਨੇ ਉਹ ਪਿਓਰ ਦੇ ਵਿੱਚ ਹੈ। ਔਰ ਜਦੋਂ ਅਸੀਂ ਪਿਓਰ ਫੈਬਰਿਕ ਕਹਿੰਦੇ ਆ ਤੇ ਉਹਦੇ ਵਿੱਚ ਪਿਓਰ ਕਰੇਪ ਹੋ ਸਕਦਾ ਹੈ, ਪਿਓਰ ਜਾਰਜਟ ਹੁੰਦਾ ਆ, ਪਿਓਰ ਡੁਪੀਅਨ ਹੁੰਦੀ ਹੈ, ਲੇਕਿਨ ਪਿਓਰ ਮਤਲਬ ਪਿਓਰ ਹੋਏਗਾ। ਸੈਮੀ ਕਰੇਪ ਨੂੰ ਅਸੀਂ ਪਿਓਰ ਨਹੀਂ ਕਹਿ ਸਕਦੇ। 80 ਗ੍ਰਾਮ ਕਰੇਪ ਆਉਂਦੀ ਹੈ ਸੈਮੀ ਦੇ ਵਿੱਚ ਵੀ, ਅਸੀਂ ਉਹਨੂੰ ਪਿਓਰ ਨਹੀਂ ਕਹਿ ਸਕਦੇ। ਸੋ ਪਿਓਰ ਦਾ ਮਤਲਬ ਹੋਏਗਾ ਬਿਲਕੁਲ 100% ਪਿਓਰ ਫੈਬਰਿਕ। ਤੇ ਚਲੋ ਫਿਰ ਸੂਟ ਦੇਖਣੇ ਸਟਾਰਟ ਕਰਦੇ ਹਾਂ। ਇਹ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਇਹਨੂੰ ਅਸੀਂ ਰੈਡੀ ਕੀਤਾ ਹੈ ਬੋਟਲ ਗ੍ਰੀਨ ਕਲਰ ਦੇ ਵਿੱਚ ਔਰ ਫੈਬਰਿਕ ਹੈਗਾ ਹੈ ਪਿਓਰ ਬਨਾਰਸੀ। ਬਹੁਤ ਸੋਹਣਾ ਫੈਬਰਿਕ ਹੈ ਬਨਾਰਸੀ ਫੈਬਰਿਕ। ਤੁਸੀਂ ਦੇਖੋ, ਇੱਕਦਮ ਸੌਫਟ ਫੈਬਰਿਕ ਹੁੰਦਾ ਹੈ। ਬ੍ਰੋਕੇਟ ਤੇ ਬਨਾਰਸੀ ਵਿੱਚ ਇਹੀ ਡਿਫਰੈਂਸ ਹੈ ਕਿ ਬ੍ਰੋਕੇਟ ਥੋੜੀ ਜਿਹੀ ਹਾਰਡ ਹੁੰਦੀ ਹੈ, ਇਹ ਬਿਲਕੁਲ ਸੌਫਟ ਹੈ, ਇਹ ਤੁਸੀਂ ਦੇਖੋ। ਔਰ ਕਿਸੇ ਵੀ ਕਲਰ 'ਚ ਅਸੀਂ ਇਹਨੂੰ ਡਾਈ ਕਰਵਾ ਸਕਦੇ ਹਾਂ। ਔਰ ਇਹਦੇ ਗਲੇ ਦੇ ਉੱਤੇ ਬਹੁਤ ਸੋਹਣਾ ਅਸੀਂ ਵਰਕ ਕੀਤਾ ਹੈ। ਤੁਸੀਂ ਦੇਖੋ, ਮਲਟੀ ਕਲਰ ਦੇ ਵਿੱਚ ਐਮਬ੍ਰਾਇਡਰੀ ਕੀਤੀ ਹੈ, ਰੈੱਡ ਕਲਰ ਐਡ ਕੀਤਾ ਹੈ, ਪਿੰਕ ਐਡ ਕੀਤਾ ਹੈ ਔਰ ਨਾਲ ਇੱਥੇ ਸਿੱਪੀ, ਦਬਕਾ ਤੇ ਕੱਟਦਾਣੇ ਨੂੰ ਯੂਜ਼ ਕਰਕੇ ਨੈਕ ਤੇ ਐਮਬ੍ਰਾਇਡਰੀ ਕੀਤੀ ਹੈ। ਇਸੇ ਤਰ੍ਹਾਂ ਦੀ ਹੀ ਐਮਬ੍ਰਾਇਡਰੀ ਜਿਹੜੀ ਹੈ ਸਾਡੀਆਂ ਬਾਹਾਂ ਦੇ ਉੱਪਰ ਹੈ, ਤਾਂ ਬਾਹਾਂ ਕਾਫੀ ਹੈਵੀ ਨੇ। ਬਹੁਤ ਸੋਹਣੀ ਲੁੱਕ ਹੈ, ਸ਼ਾਈਨ ਦੇਖੋ ਐਮਬ੍ਰਾਇਡਰੀ 'ਚ ਬਹੁਤ ਵਧੀਆ ਸ਼ਾਈਨ ਹੈ। ਔਰ ਇਹਦੇ ਨੀਚੇ ਅਸੀਂ ਇਸ ਤਰ੍ਹਾਂ ਕਰਕੇ ਲੇਸ ਦਿੱਤੀ ਹੈ, ਬਹੁਤ ਪਿਆਰੀ ਹੈ ਪਰਲਸ ਵਾਲੀ ਲੇਸ ਜਿਹੜੀ ਹੈ, ਹੈਂਗਿੰਗ ਲੇਸ ਹੈ। ਨਵਾਂ ਡਿਜ਼ਾਈਨ ਹੈ, ਸੋਹਣਾ ਲੱਗਦਾ ਇਹ ਲਗਾਇਆ ਹੋਇਆ। ਇਸੇ ਤਰ੍ਹਾਂ ਹੀ ਸੇਮ ਅਸੀਂ ਘੇਰੇ ਦੇ ਉੱਪਰ ਵੀ ਦਿੱਤਾ ਹੋਇਆ ਹੈ। ਫਰੰਟ ਦਾ ਘੇਰਾ ਵੀ ਸੇਮ ਇਸੇ ਤਰ੍ਹਾਂ ਹੀ ਹੈਗਾ ਤੇ ਬੈਕ ਦੇ ਘੇਰੇ ਤੇ ਵੀ ਸੇਮ ਹੀ ਮੋਤੀ ਵਾਲੀ ਲੇਸ ਅਸੀਂ ਦਿੱਤੀ ਹੋਈ ਹੈ। ਇਹਦੇ ਨਾਲ ਰੈਡੀ ਕੀਤੀ ਹੈ ਅਸੀਂ ਪੈਂਟ, ਪਿਓਰ ਕਰੇਪ ਦੇ ਵਿੱਚ ਇਹਦੀ ਪੈਂਟ ਹੈਗੀ ਹੈ। ਔਰ ਤੁਸੀਂ ਦੇਖੋ, ਇਹਦੇ ਤੇ ਵੀ ਸੇਮ ਵਰਕ ਹੈ। ਜਿਸ ਤਰ੍ਹਾਂ ਦਾ ਵਰਕ ਸਾਡੀਆਂ ਬਾਹਾਂ ਦੇ ਉੱਪਰ ਹੈ, ਉਸੇ ਤਰ੍ਹਾਂ ਦਾ ਹੀ ਵਰਕ ਜਿਹੜਾ ਹੈ ਅਸੀਂ ਪੈਂਟ ਤੇ ਕੀਤਾ ਹੈ। ਫਰੰਟ ਐਂਡ ਬੈਕ ਪੂਰੀ ਪੈਂਟ ਜਿਹੜੀ ਹੈ ਸਾਡੀ, ਉਹਦੇ ਤੇ ਵਰਕ ਹੈ। ਔਰ ਨੀਚੇ ਇਸ ਤਰ੍ਹਾਂ ਕਰਕੇ ਜਿਹੜੀ ਲੇਸ ਅਸੀਂ ਬਾਹਾਂ ਤੇ ਦਿੱਤੀ ਹੈ, ਉਹੀ ਲੇਸ ਜਿਹੜੀ ਹੈ ਅਸੀਂ ਪੈਂਟ ਦੇ ਨੀਚੇ ਬਾਟਮ ਤੇ ਦੇ ਦਿੱਤੀ ਹੈ। ਔਰ ਇਹਦੇ ਨਾਲ ਬਹੁਤ ਸੋਹਣਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ। ਦੁਪੱਟੇ ਤੇ ਅਜੇ ਫਿਨਿਸ਼ਿੰਗ ਬਾਕੀ ਹੈ, ਲੇਕਿਨ ਦੁਪੱਟੇ ਜਦੋਂ ਫਿਨਿਸ਼ਿੰਗ ਹੋ ਗਈ ਨਾ, ਬਹੁਤ ਸੋਹਣਾ ਲੱਗੇਗਾ। ਇਹ ਦੇਖੋ, ਔਰ ਸਾਰੇ ਹੀ ਦੁਪੱਟੇ ਦੇ ਵਿੱਚ ਅਸੀਂ ਛੋਟੇ ਛੋਟੇ ਫਲਾਵਰਸ ਜਿਹੜੇ ਨੇ ਉਹ ਸਿੱਪੀ ਨਾਲ ਐਡ ਕੀਤੇ ਹੋਏ ਨੇ। ਸੋ ਲੁੱਕ ਬਹੁਤ ਸੋਹਣੀ ਹੈ। ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਇਹ ਸੂਟ ਰੈਡੀ ਹੋ ਸਕਦਾ ਹੈ, ਲੇਕਿਨ ਇਸ ਕਲਰ ਦੇ ਵਿੱਚ, ਬੋਟਲ ਗ੍ਰੀਨ ਦੇ ਵਿੱਚ ਵੀ ਇਹਦੀ ਜਿਹੜੀ ਲੁੱਕ ਹੈ ਨਾ, ਉਹ ਬਹੁਤ ਪਿਆਰੀ ਆ ਰਹੀ ਹੈ। ਸੋ ਕਿੱਦਾਂ ਦਾ ਸੂਟ ਲੱਗਿਆ, ਜਰੂਰ ਦੱਸਿਓ। ਇਹ ਵਾਲਾ ਜਿਹੜਾ ਸੂਟ ਹੈ, ਇਹਨੂੰ ਅਸੀਂ ਰੈਡੀ ਕੀਤਾ ਹੈ ਪਿਓਰ ਜਾਰਜਟ ਦੇ ਵਿੱਚ ਔਰ ਬਹੁਤ ਹੀ ਸੋਹਣਾ ਜਿਹਾ ਗਰਾਰਾ ਸੂਟ ਹੈ ਔਰ ਇਹਦਾ ਕਲਰ ਹੈਗਾ ਸੀ ਗ੍ਰੀਨ, ਬਹੁਤ ਹੀ ਪਿਆਰੀ ਜਿਹੀ ਸ਼ੇਡ। ਨੈਕ ਦੇ ਉੱਤੇ ਬਹੁਤ ਸੋਹਣਾ ਕੰਮ ਹੋਇਆ ਹੈ। ਫਰੰਟ ਸਾਰਾ ਹੀ ਸ਼ਰਟ ਦਾ ਬਹੁਤ ਹੈਵੀ ਹੈ। ਨੈਕ ਤੇ ਵਰਕ ਹੈ, ਤੁਸੀਂ ਬਾਹਾਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਜਿਹੜਾ ਥ੍ਰੈਡ ਦਾ ਕੰਮ ਆ, ਤੁਸੀਂ ਦੇਖੋ।
ਔਰ ਇਹਦੇ ਕਲਰ ਕੰਬੀਨੇਸ਼ਨ ਵੀ ਬਹੁਤ ਹੀ ਸੋਹਣੇ ਨੇ। ਸੋ ਬਾਂਹ ਦੇ ਉੱਪਰ ਫਰੰਟ ਤੇ ਚੌੜਾ ਬਾਰਡਰ ਹੈ, ਉਸ ਤੋਂ ਬਾਅਦ ਛੋਟੇ ਛੋਟੇ ਫਲਾਵਰਸ ਨੇ। ਇਸੇ ਤਰ੍ਹਾਂ ਹੀ ਸਾਡਾ ਘੇਰਾ ਬਣਿਆ ਹੋਇਆ ਹੈ ਔਰ ਸਾਰੇ ਦੇ ਵਿੱਚ ਸਾਰਾ ਹੀ ਥ੍ਰੈਡ ਦਾ ਕੰਮ ਕਰਕੇ ਔਰ ਫਿਰ ਨੀਚੇ ਘੇਰੇ ਦੇ ਉੱਤੇ ਵੀ ਹੈਵੀ ਜਿਹੜਾ ਘੇਰਾ ਦਿੱਤਾ ਹੋਇਆ ਹੈ। ਨੀਚੇ ਜਿਹੜਾ ਗਰਾਰਾ ਅਸੀਂ ਰੈਡੀ ਕੀਤਾ ਹੈ, ਉਹ ਇਹ ਵਾਲਾ ਗਰਾਰਾ ਹੈ ਔਰ ਗਰਾਰੇ ਦੇ ਨੀਚੇ ਜਿਹੜੀ ਫਲੇਅਰ ਹੈ, ਸਾਰੇ ਦੇ ਵਿੱਚ ਹੀ ਬੂਟੀ ਹੈ ਔਰ ਉਸ ਤੋਂ ਬਾਅਦ ਹੇਠਾਂ ਜਿਹੜੀ ਫਲੇਅਰ ਹੈ ਸਾਡੀ, ਉਹਦੇ ਵਿੱਚ ਅਸੀਂ ਇਸ ਤਰ੍ਹਾਂ ਕਰਕੇ ਬਾਰਡਰ ਦਿੱਤਾ ਹੋਇਆ। ਇਹ ਦੇਖੋ ਤੁਸੀਂ, ਬਹੁਤ ਸੋਹਣਾ ਬਾਰਡਰ ਹੈ ਔਰ ਬਹੁਤ ਸੋਹਣੀ ਫਿਨਿਸ਼ਿੰਗ ਇਹਦੀ ਲੱਗ ਰਹੀ ਹੈ। ਇਸੇ ਤਰ੍ਹਾਂ ਹੀ ਜਿਹੜੀ ਇਹਦੀ ਬੈਕ ਹੈ, ਬੈਕ ਦੇ ਵਿੱਚ ਵੀ ਸਾਰੇ 'ਚ ਹੀ ਬੂਟੀਆਂ ਪਾਈਆਂ ਹੋਈਆਂ ਨੇ। ਸੋ ਫਰੰਟ ਬੈਕ ਫੁੱਲ ਹੈਵੀ ਜਿਹੜੀ ਸਾਡੀ ਆਊਟਫਿਟ ਹੈ, ਇਹ ਰੈਡੀ ਹੋਈ ਹੈ। ਔਰ ਇਹਦੇ ਨਾਲ ਜਿਹੜਾ ਦੁਪੱਟਾ ਅਸੀਂ ਰੈਡੀ ਕੀਤਾ ਹੈ, ਉਹ ਵੀ ਪਿਓਰ ਜਾਰਜਟ ਦਾ ਹੀ ਹੈ। ਪਿਓਰ ਸ਼ਿਮਰ ਜਾਰਜਟ ਦੇ ਵਿੱਚ ਦੁਪੱਟਾ ਹੈ। ਪੀਚ ਕਲਰ ਦਾ ਸਾਡਾ ਦੁਪੱਟਾ ਹੈ, ਜਿਹੜਾ ਅਸੀਂ ਇਹਦੇ ਵਿੱਚ ਕੰਬੀਨੇਸ਼ਨ ਦਿੱਤਾ ਸੀਗਾ। ਦੁਪੱਟੇ ਦੇ ਫੋਰ ਸਾਈਡ ਬਾਰਡਰ ਹੈ ਔਰ ਫਿਨਿਸ਼ਿੰਗ ਵਾਸਤੇ ਅਸੀਂ ਇੱਥੇ ਇਸ ਤਰ੍ਹਾਂ ਕਰਕੇ ਸਾਟਨ ਦਿੱਤੀ ਹੋਈ ਹੈ। ਸੋ ਲੁੱਕ ਦੇਖੋ ਤੁਸੀਂ ਦੁਪੱਟੇ ਦੀ, ਬਹੁਤ ਹੀ ਪਿਆਰੀ ਹੈ, ਆਊਟਫਿਟ ਬਹੁਤ ਸੋਹਣੀ ਹੈ। ਸੋ ਇਹ ਜਿਹੜੀ ਆਊਟਫਿਟ ਹੈ, ਇਹ ਅੰਗੇਜਮੈਂਟ ਲਈ ਰੈਡੀ ਹੋਈ ਹੈ। ਸੋ ਇਦਾਂ ਦੀ ਆਊਟਫਿਟ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਆਪਣੇ ਲਈ ਰੈਡੀ ਕਰਾ ਸਕਦੇ ਹੋ। ਇਹ ਵਾਲੀ ਜਿਹੜੀ ਅਨਾਰਕਲੀ ਹੈ, ਇਹਨੂੰ ਅਸੀਂ ਰੈਡੀ ਕੀਤਾ ਹੈ ਪਿਓਰ ਜਾਰਜਟ ਦੇ ਵਿੱਚ ਔਰ ਪਿਓਰ ਸ਼ਿਮਰ ਜਾਰਜਟ ਹੈ। ਬਿਲਕੁਲ ਨੇੜੇ ਤੁਸੀਂ ਕੱਪੜਾ ਦੇਖੋ, ਬਹੁਤ ਹੀ ਸੋਹਣਾ ਕੱਪੜਾ ਹੈ ਔਰ ਵਿੱਚ ਹਲਕੀ ਜਿਹੀ ਇਹਦੇ ਵਿੱਚ ਸ਼ਾਈਨ ਹੁੰਦੀ ਹੈ ਔਰ ਸੌਫਟ ਹੈ। ਵਰਕ ਬਹੁਤ ਸੋਹਣਾ ਹੈ, ਬਹੁਤ ਹੈਵੀ ਫਰੋਕ ਹੈ। ਨੈਕ ਤੇ ਵਰਕ ਹੈ, ਯੋਕ ਦੇ ਉੱਪਰ ਫਲਾਵਰਸ ਨੇ। ਉਸ ਤੋਂ ਬਾਅਦ ਫਲੇਅਰ ਦੇ ਵਿੱਚ ਤੁਸੀਂ ਦੇਖੋ, ਜਿੰਨੀਆਂ ਵੀ ਕਲੀਆਂ ਨੇ ਇਹਦੇ ਵਿੱਚ, ਹਰ ਕਲੀ ਦੇ ਉੱਪਰ ਅਸੀਂ ਲਾਈਨ ਲਗਾਈ ਹੋਈ ਹੈ। ਸੋ ਦੇਖੋ ਤੁਸੀਂ, ਇਹਦੀ ਫਰੋਕ ਦਾ ਫਲੇਅਰ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਹੈਵੀ ਸਾਡੀ ਜਿਹੜੀ ਫਰੋਕ ਹੈ ਇਹ। ਅਸੀਂ ਦੇਖੋ ਫਲੇਅਰ ਇਹਦਾ, ਬਹੁਤ ਜ਼ਿਆਦਾ ਫਲੇਅਰ ਹੈ ਔਰ ਹੈਵੀ ਵਰਕ ਹੈ। ਬਾਰਡਰ ਤੁਸੀਂ ਦੇਖੋ ਥੱਲੇ ਫਰੋਕ ਦੇ, ਬਹੁਤ ਸੋਹਣਾ ਬਾਰਡਰ ਬਣਿਆ ਹੈ, ਐਮਬ੍ਰੋਇਡਰੀ ਐਂਟੀਕ ਲੁੱਕ ਦੀ ਹੈ ਔਰ ਨੀਚੇ ਅਸੀਂ ਫਿਨਿਸ਼ਿੰਗ ਵਾਸਤੇ ਇੱਥੇ ਮੋਤੀ ਵਾਲੀ ਲੇਸ ਦਿੱਤੀ ਹੈ ਔਰ ਉਲਟੀ ਸਾਈਡ ਤੁਸੀਂ ਦੇਖੋ, ਅਸੀਂ ਇਸ ਤਰ੍ਹਾਂ ਕਰਕੇ ਸ਼ਿਮਰ ਲਗਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ। ਤੁਸੀਂ ਬੈਕ ਦੇਖੋ, ਸਾਰੀ ਹੀ ਫਰੋਕ ਦੇ ਵਿੱਚ ਸੇਮ ਵਰਕ ਹੈ। ਹਰ ਕਲੀ ਦੇ ਉੱਪਰ ਐਮਬ੍ਰੋਇਡਰੀ ਹੈ ਔਰ ਹਰ ਕਲੀ ਦੇ ਵਿੱਚ ਬੂਟੀ ਹੈ। ਤੁਸੀਂ ਦੇਖੋ, ਕੋਈ ਵੀ ਕਲੀ ਨੂੰ ਅਸੀਂ ਮਿਸ ਨਹੀਂ ਕੀਤਾ ਹੋਇਆ। ਸੋ ਪੂਰੀ ਹੈਵੀ ਲੁੱਕ ਵਾਲੀ ਜਿਹੜੀ ਸਾਡੀ ਫਰੋਕ ਹੈ, ਉਹ ਰੈਡੀ ਹੋਈ ਹੈ। ਬਾਹਾਂ ਦੀ ਮੈਂ ਗੱਲ ਕਰਾਂ, ਬਾਹਾਂ ਦੇ ਉੱਪਰ ਵੀ ਬਾਰਡਰ ਦੇ ਕੇ ਫਿਰ ਉਹ ਬੂਟੀ ਜਿਹੜੀ ਅਸੀਂ ਪਾਈ ਹੋਈ ਹੈ। ਇਹਦੇ ਨਾਲ ਅਸੀਂ ਲਾਈਕਰਾ ਦੀ ਪਜਾਮੀ ਰੈਡੀ ਕੀਤੀ ਹੈ ਔਰ ਦੁਪੱਟਾ ਬਹੁਤ ਸੋਹਣਾ ਹੈ। ਔਰਗੈਂਜ਼ਾ ਦਾ ਦੁਪੱਟਾ ਅਸੀਂ ਇਹਦੇ ਨਾਲ ਰੈਡੀ ਕੀਤਾ ਹੈ ਔਰ ਸੇਮ ਬਾਰਡਰ, ਜਿਹੜਾ ਬਾਰਡਰ ਨੀਚੇ ਸਾਡੇ ਘੇਰੇ ਤੇ ਬਣਿਆ ਹੋਇਆ, ਇਹ ਵਾਲਾ ਬਾਰਡਰ, ਸੇਮ ਹੀ ਬਾਰਡਰ ਜਿਹੜਾ ਹੈ ਉਹ ਅਸੀਂ ਦੁਪੱਟੇ ਤੇ ਵੀ ਰੈਡੀ ਕੀਤਾ ਹੈ। ਫੋਰ ਸਾਈਡ ਦੁਪੱਟਾ ਹੈਵੀ ਔਰ ਉਹਦੇ ਉੱਪਰ ਜਿਹੜੀ ਫਿਨਿਸ਼ਿੰਗ ਹੈ, ਸ਼ਿਮਰ ਦੀ ਫਿਨਿਸ਼ਿੰਗ ਕਰਕੇ ਅਸੀਂ ਦੁਪੱਟਾ ਰੈਡੀ ਕੀਤਾ ਹੈ। ਸੋ ਬਹੁਤ ਹੈਵੀ ਫਰੋਕ ਹੈ, ਲੁੱਕ ਬਹੁਤ ਪਿਆਰੀ ਹੈ ਔਰ ਇਹ ਕਲਰ ਬਹੁਤ ਹੀ ਸੋਹਣਾ ਜਿਹਾ ਪੇਸਟਲ ਕਲਰ ਹੈ, ਆਈਵਰੀ ਸ਼ੇਡ, ਥੋੜਾ ਜਿਹਾ ਆਈਵਰੀ ਕਹਿ ਸਕਦੇ ਹਾਂ, ਲੇਕਿਨ ਹਲਕਾ ਜਿਹਾ ਟੱਚ ਜਿਹੜਾ ਇਹਦੇ ਚੋਂ ਪਿੰਕ ਵਾਲਾ ਆ ਰਿਹਾ। ਸੋ ਬਹੁਤ ਸੋਹਣੀ ਲੁੱਕ ਹੈ।
ਪਿਓਰ ਦਾ ਫੈਬਰਿਕ ਹੈ। ਕਿਸੇ ਵੀ ਕਲਰ 'ਚ ਇਹਨੂੰ ਤੁਸੀਂ ਕੋਈ ਵੀ, ਅਗਰ ਤੁਸੀਂ ਬ੍ਰਾਈਟ ਕਲਰ ਵੀ ਰੈਡੀ ਕਰਾਉਣਾ ਚਾਹੁੰਦੇ ਹੋ, ਇਹਨੂੰ ਕਰਾ ਸਕਦੇ ਆ। ਇਹ ਵਾਲਾ ਜਿਹੜਾ ਸੂਟ ਹੈ, ਇਹਨੂੰ ਅਸੀਂ ਰੈਡੀ ਕੀਤਾ ਹੈ ਬਹੁਤ ਹੀ ਪਿਆਰੇ ਜਿਹੇ ਪੇਸਟਲ ਕਲਰ ਦੇ ਵਿੱਚ, ਜਿਹੜਾ ਕਿ ਹੈਗਾ ਲਾਈਟ ਪਿੰਕ ਪੀਚ ਜਿਹਾ ਸ਼ੇਡ ਹੈ ਔਰ ਜਾਰਜਟ ਫੈਬਰਿਕ ਹੈ। ਸਾਰੇ ਦੇ ਵਿੱਚ ਐਮਬ੍ਰਾਇਡਰੀ ਹੈ। ਨੀਚੇ ਘੇਰੇ ਦੇ ਵਿੱਚ ਇਸ ਤਰ੍ਹਾਂ ਕਰਕੇ ਬਾਰਡਰ ਦਿੱਤਾ ਹੋਇਆ। ਬਾਰਡਰ ਬਿਲਕੁਲ ਨੇੜੇ ਤੋਂ ਤੁਸੀਂ ਦੇਖੋ, ਸਾਰਾ ਹੀ ਥ੍ਰੈਡ ਦਾ ਕੰਮ ਹੈ। ਉਸ ਤੋਂ ਬਾਅਦ ਵਿੱਚ ਅਸੀਂ ਸਿੱਪੀ ਦਾ ਕੰਮ ਕੀਤਾ ਹੋਇਆ। ਇਸੇ ਤਰ੍ਹਾਂ ਹੀ ਸੇਮ ਬਾਰਡਰ ਜਿਹੜਾ ਘੇਰੇ ਦੇ ਉੱਪਰ ਸੀਗਾ, ਸੇਮ ਬਾਰਡਰ ਜਿਹੜਾ ਹੈ ਉਹ ਅਸੀਂ ਬਾਹਾਂ ਦੇ ਵਿੱਚ ਦੇ ਦਿੱਤਾ ਹੈ। ਇਹਦੇ ਨਾਲ ਅਸੀਂ ਰੈਡੀ ਕੀਤੀ ਹੈ ਪਿਓਰ ਸਾਟਨ ਦੀ ਸਲਵਾਰ। ਬਹੁਤ ਸੋਹਣੀਆਂ ਲੱਗਦੀਆਂ ਨੇ। ਅਗਰ ਤੁਸੀਂ ਹੈਵੀ ਪਟਿਆਲਾ ਸਲਵਾਰ ਵੀਅਰ ਕਰਦੇ ਆ ਨਾ, ਤਾਂ ਤੁਸੀਂ ਸਾਟਨ ਦੀ ਸਲਵਾਰ ਜ਼ਰੂਰ ਬਣਵਾ ਸਕਦੇ ਆ। ਇੱਕ ਤਾਂ ਇਹਦੇ 'ਚ ਸ਼ਾਈਨ ਬਹੁਤ ਸੋਹਣੀ ਹੁੰਦੀ ਹੈ, ਇੱਕ ਇਹਦੀ ਫਾਲ ਜਿਹੜੀ ਹੈ ਬਹੁਤ ਸੋਹਣੀ ਹੁੰਦੀ ਹੈ। ਸੋ ਬਹੁਤ ਸੋਹਣੀ ਆਊਟਫਿਟ ਹੈ। ਫਰੰਟ ਦੇ ਉੱਤੇ ਅਸੀਂ ਇਸ ਤਰ੍ਹਾਂ ਰੈਡੀ ਕੀਤਾ ਹੈ ਔਰ ਬੈਕ ਦੇ ਉੱਪਰ ਜਿਹੜੀ ਉਹ ਸਾਰੀ ਦੇ ਵਿੱਚ ਹੀ ਐਮਬ੍ਰਾਇਡਰੀ ਹੈ। ਮੈਂ ਤੁਹਾਨੂੰ ਦਿਖਾਉਣੀ ਇਹਦਾ ਦੁਪੱਟਾ। ਦੁਪੱਟਾ ਇਹਦਾ ਵੀ ਜਿਹੜਾ ਅਸੀਂ ਰੈਡੀ ਕੀਤਾ ਹੈ ਪਿਓਰ ਜਾਰਜਟ ਦੇ ਵਿੱਚ। ਦੁਪੱਟੇ ਦੇ ਫੋਰ ਸਾਈਡ ਹੈਵੀ ਬਾਰਡਰ ਹੈ। ਜਿਹੜਾ ਬਾਰਡਰ ਸਾਡੇ ਘੇਰੇ ਤੇ ਬਾਹਾਂ ਦੇ ਉੱਪਰ ਹੈ, ਤੁਸੀਂ ਨੇੜੇ ਤੋਂ ਦੇਖੋ ਬਾਰਡਰ ਔਰ ਇਹਦੀ ਫਿਨਿਸ਼ਿੰਗ ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਹੈ ਬਾਰਡਰ ਦੀ ਔਰ ਐਮਬ੍ਰਾਇਡਰੀ ਦੀ ਚਮਕ ਦੇਖੋ। ਇਹਦੇ ਨਾਲ ਅਸੀਂ ਜਿਹੜੀ ਫਿਨਿਸ਼ਿੰਗ ਦਿੱਤੀ ਸੀ, ਉਹ ਦਿੱਤੀ ਹੋਈ ਹੈ ਸਾਟਨ। ਸੋ ਸੂਟ ਜਿਹੜਾ ਹੈ ਉਹ ਇੱਕਦਮ ਹੀ ਡਿਫਰੈਂਟ ਲੁੱਕ ਦਾ ਬਣ ਜਾਂਦਾ ਜਦੋਂ ਅਸੀਂ ਇਸ ਤਰ੍ਹਾਂ ਕਰਕੇ ਫਿਨਿਸ਼ਿੰਗ ਦੇ ਦਿੰਦੇ ਹਾਂ। ਸੋ ਇਹ ਵੀ ਸੂਟ ਤੁਸੀਂ ਕਸਟਮਾਈਜ਼ ਕਰਾ ਕੇ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਅੱਜ ਦੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਜਰੂਰ ਦੱਸਿਓ। ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੇ ਹੋਣਗੇ। ਸਾਡੀ ਇੰਸਟਾਗ੍ਰਾਮ ਦੀ ਆਈਡੀ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਹੀ ਹੋਏਗੀ, ਸਾਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲੈਣਾ ਔਰ ਸਾਰੀਆਂ ਹੀ ਪਿਕਚਰਸ ਜਿਹੜੀਆਂ ਨੇ ਉਹ ਇੰਸਟਾਗ੍ਰਾਮ ਤੇ ਅਪਲੋਡ ਹੋ ਜਾਣਗੀਆਂ। ਜਲਦੀ ਮਿਲਾਂਗੇ ਇੱਕ ਚੰਗੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ take care yourself and your family. ਧੰਨਵਾਦ।